ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵਾਂ ਸੁਨੇਹਾ ਕੂੜੇ ਕਰਕਟ ਨੂੰ ਲੈ ਕੇ ਦੇ ਰਹੇ ਹਾਂ। ਜਿਹੜੀ ਸਾਡੇ ਕੋਲੇ ਜਾਣਕਾਰੀ ਹੈ ਕਿ ਅਸੀਂ ਕਿਵੇਂ ਕੂੜੇ ਨੂੰ ਕੰਟਰੋਲ ਕਰਦੇ ਹਾਂ। ਖਾਸ ਕਰਕੇ ਅੱਜ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਹੈ ਤੇ ਜਿੰਨੇ ਵੀ ਆਪਣੇ ਮਾਨਵਤਾ ਭਲਾਈ ਦੇ ਕੇਂਦਰ ਹੈ ਕਿ ਅਸੀਂ ਕਿਵੇਂ ਕੂੜੇ ਨੂੰ ਕੰਟਰੋਲ ਕਰਦੇ ਹਾਂ। ਇਹ ਤੁਹਾਡੇ ਵਾਸਤੇ ਬਹੁਤ ਵੱਡਾ ਸੁਨੇਹਾ ਅੱਜ। ਆਹ ਸਾਡੀ ਬਾਲੀ ਹੋਈ ਚਾਹ ਹੈ, ਜਿਹੜੀ ਚਾਹ ਬਣਦੀ ਆਪਣੀ, ਇਹ ਬੱਠਲ ਭਰਿਆ ਹੋਇਆ ਤੇ ਇਹਨੂੰ ਮੁੜ ਕੇ ਅਸੀਂ ਜਿਹੜਾ ਕੋਈ ਲਸਣ ਵਗੈਰਾ ਲਾਵਾਂਗੇ ਜਾਂ ਪੇੜ ਪੌਦੇ ਆ ਜਾਂ ਕੋਈ ਸਬਜ਼ੀ ਵਗੈਰਾ, ਉਹਦੇ ਵਿੱਚ ਗੁੱਡ ਦਿੰਨੇ ਆ। ਆਹ ਵੇਖ ਸਕਦੇ ਬੱਠਲ ਭਰਿਆ ਪਿਆ ਹੈ। ਆਹ ਸਾਡੇ ਲਿਫਾਫੇ ਆ, ਆਹ ਵੇਖ ਸਕਦੇ ਆ ਤੁਸੀਂ, ਇਹ ਸੁੱਕੇ ਆ। ਤੇ ਜਦੋਂ ਮੰਨ ਕੇ ਚੱਲੋ, ਜਦੋਂ ਅੱਗ ਮੱਚਦੀ ਹੈ ਤੇ ਉਸ ਤੋਂ ਬਾਅਦ ਅਸੀਂ ਉਹਦੇ ਵਿੱਚ, ਕੂੜੇ ਦੇ ਵਿੱਚ, ਮਤਲਬ ਵੀ ਅੱਗ ਦੇ ਵਿੱਚ ਲਾਹ ਦਿੰਨੇ ਆ ਇਹਨੂੰ। ਤਾਂ ਇਸ ਵਾਸਤੇ ਕੂੜੇ ਨੂੰ ਜਿਹੜਾ ਕੰਟਰੋਲ ਕਰਨਾ ਹੈ, ਉਹ ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਆ। ਇਹ ਸਾਡੀ ਬੇਨਤੀ ਹੈ, ਕਿਉਂਕਿ ਜੇ ਸਾਡੇ ਕੋਲੇ ਸਿੱਖਿਆ ਹੋਊਗੀ ਤਾਂ ਕਿਸੇ ਨੂੰ ਹੋਰ ਸਿੱਖਿਆ ਦੇ ਦਿਆਂਗੇ। ਇਸ ਵਾਸਤੇ ਸਿੱਖਿਆ ਅੱਜ ਕੂੜੇ ਕਰਕਟ ਨੂੰ ਲੈ ਕੇ ਬਹੁਤ ਲੋਕਾਂ ਕੋਲੇ ਘੱਟ ਹੈ, ਪਰ ਅੱਡੋ ਅੱਡੀ ਕੂੜੇ ਨੂੰ ਜੇ ਰੱਖੋਗੇ ਤਾਂ ਕੰਮ ਆ ਜਾਂਦਾ। ਹੁਣ ਚਾਹ ਕੂੜੇਦਾਨ ਦੇ ਵਿੱਚ ਸਿੱਟੀ ਹੋਵੇ, ਕੋਈ ਕੰਮ ਨਹੀਂ ਆਉਣੀ, ਨਾ ਕੂੜਾ ਕੰਮ ਆਊਗਾ। ਆਹ ਸੁੱਕੇ ਪਏ ਆ, ਆਹ ਚਾਹ ਪਈ ਹੈ, ਅਸੀਂ ਸਬਜ਼ੀ ਦੇ ਵਿੱਚ ਜਾਂ ਪੌਦਿਆਂ ਦੇ ਵਿੱਚ ਗੁੱਡ ਦੇਣੀ ਹੈ, ਇਹ ਨਸ਼ਟ ਹੋ ਗਈ, ਆਹ ਨਸ਼ਟ ਹੋ ਗਈ। ਖਾਸ ਕਰਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਅੱਜ ਬੇਨਤੀ ਹੈ ਕਿ ਆਪਾਂ ਲੋਕਾਂ ਨੂੰ ਕਹਿ ਸਕਾਂਗੇ ਕਿ ਅਸੀਂ ਆਪਦੇ ਡੇਰਿਆਂ ਦਾ ਕਿਵੇਂ ਕੂੜਾ ਕੰਟਰੋਲ ਕਰਦੇ ਆਂ, ਬਾਲੀ ਹੋਈ ਚਾਹ ਕਿਵੇਂ ਕੰਟਰੋਲ ਕਰਦੇ ਆਂ, ਉਹਨੂੰ ਅਸੀਂ ਪੇੜ ਪੌਦਿਆਂ ਦੇ ਵਿੱਚ ਕੰਮ ਲੈਂਦੇ ਆਂ। ਬੱਠਲ ਭਰਿਆ ਪਿਆ ਦੇਖ ਸਕਦੇ ਆ, ਆਹ ਲਿਫਾਫੇ ਆ, ਇਹਦੇ ਵਿੱਚ ਉਹਨੂੰ ਲਾਈਟਾਂ ਲਿਆਂਦੀਆਂ ਸੀ ਅਸੀਂ ਆਹ ਵੇ, ਤੇ ਕਿੱਥੇ ਮਤਲਬ ਰੂੜੀਆਂ ਤੇ ਰੁਲਦਾ ਫਿਰਨਾ ਸੀ। ਤੇ ਆਹ ਮਤਲਬ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਤੁਸੀਂ ਕੂੜੇ ਨੂੰ ਕੰਟਰੋਲ ਕਰਨਾ। ਖਾਸ ਕਰਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਕਿਵੇਂ ਆਪਾਂ ਡੇਰਿਆਂ ਦਾ ਕੂੜਾ ਕੰਟਰੋਲ ਕਰਨਾ ਤੇ ਉਸ ਤੋਂ ਬਾਅਦ ਅਸੀਂ ਲੋਕਾਂ ਨੂੰ ਕਹਿਣਾ ਵੀ ਵੇਖੋ, ਤੁਸੀਂ ਵੀ ਕਰ ਸਕਦੇ ਆ, ਅਸੀਂ ਵੀ ਕਰ ਸਕਦੇ ਆ। ਜੇ ਤੁਹਾਡੇ ਕੋਲੇ ਸਿੱਖਿਆ ਹੋਊਗੀ ਤਾਂ ਫੇਰ ਹੀ ਆਪਾਂ ਕਿਸੇ ਨੂੰ ਸਿੱਖਿਆ ਦੇ ਸਕਦੇ ਆ। ਤਾਂ ਇਹ ਬਹੁਤ ਵੱਡੀ ਜਾਣਕਾਰੀ ਹੈ। ਕੂੜਾ ਆਫਤ ਬਣਦਾ ਜਾ ਰਿਹਾ ਹੈ, ਪਰ ਖਾਸ ਕਰਕੇ ਡੇਰਿਆਂ ਦਾ ਕੂੜਾ ਜਿਹੜਾ ਉਹ ਇਸ ਤਰੀਕੇ ਦੇ ਨਾਲ ਕੰਟਰੋਲ ਹੋਣਾ ਚਾਹੀਦਾ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।